ਪੰਜਾਬ ਦੇ ਹਾਲਾਤ ਦਿਨ ਬ ਦਿਨ ਬਦਤਰ ਹੁੰਦੇ ਜਾ ਰਹੇ ਨੇ। ਪੰਜਾਬ ਦੇ ਵਿੱਚ ਲਗਾਤਾਰ ਲੁੱਟ ਖਸੁੱਟ, ਕਤਲੇਆਮ, ਗੈਂਗਸਟਰਵਾਦ ਅਤੇ ਨਸ਼ਾ ਚਰਮ ਸੀਮਾ ਤੇ ਹੈ। ਜੇਕਰ ਪੰਜਾਬ ਨੂੰ ਵੀ ਮੁੜ ਵਾਪਸ ਲੀਹਾਂ ਤੇ ਲੈ ਕੇ ਆਉਣਾ ਤਾਂ ਪੰਜਾਬ ਦੇ ਵਿੱਚ ਵੀ ਯੂਪੀ ਵਰਗਾ ਮੁੱਖ ਮੰਤਰੀ, ਯੋਗੀ ਆਦਿੱਤਿਆਨਾਥ ਵਰਗਾ ਮੁੱਖ ਮੰਤਰੀ ਹੋਣਾ ਚਾਹੀਦਾ। ਇਹ ਕਹਿਣਾ ਵੈ ਪ੍ਰੀਤੀ ਸਪਰੂ ਦਾ। ਬਾਲੀਵੁੱਡ ਐਕਟਰ ਅਤੇ ਭਾਜਪਾ ਨੇਤਾ ਪ੍ਰੀਤੀ ਸਪਰੂ ਅੰਮ੍ਰਿਤਸਰ ਵਿਖੇ ਬੀਜੇਪੀ ਉਮੀਦਵਾਰ ਤਰਨਜੀਤ ਸਿੰਘ ਸੰਧੂ ਦੇ ਪ੍ਰਚਾਰ ਦੇ ਵਿੱਚ ਪਹੁੰਚੇ ਸੀ, ਜਿੱਥੇ ਉਹਨਾਂ ਨੇ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਇਹ ਸ਼ਬਦ ਕਹੇ। ਇਸ ਮੌਕੇ ਮਹਿਲਾਵਾਂ ਨੂੰ ਵੱਡੀ ਗਿਣਤੀ ਦੇ ਵਿੱਚ ਦੇਖ ਕੇ ਪ੍ਰੀਤੀ ਸਪਰੂ ਭਾਵੁਕ ਹੋ ਗਏ ਤੇ ਉਹਨਾਂ ਨੇ ਮਹਿਲਾਵਾਂ ਨੂੰ ਲੈ ਕੇ ਗੀਤ ਵੀ ਸੁਣਾਇਆ। ਤਾਂ ਕੀ ਹੋਰ ਕਹਿਣਾ ਵਾ ਪ੍ਰੀਤੀ ਸਪਰੂ ਦਾ, ਅੰਮ੍ਰਿਤਸਰ ਤੋਂ ਬੀਜੇਪੀ ਉਮੀਦਵਾਰ ਤਰਨਜੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਆਏ, ਸੁਣੋ ਤੁਸੀਂ ਵੀ।
ਜੈ ਸ਼੍ਰੀ ਰਾਮ। ਮੈਂ ਅੱਜ ਇੱਥੇ ਆ ਕੇ ਇਹਨੇ ਆਪਣੀ ਨਾਰੀ ਸ਼ਕਤੀ ਦਾ ਦੇਖ ਰਹੀ ਹਾਂ ਕਿ ਕਿੰਨੀ ਸਾਰੀ ਲੇਡੀਜ਼ ਇੱਥੇ ਇਕੱਠੇ ਹੋਏ ਨੇ। ਮੈਨੂੰ ਲੱਗਦਾ ਇੱਥੇ ਤੇ ਸੰਧੂ ਸਾਹਿਬ ਜਿੱਤ ਗਏ। ਜਿੱਥੇ ਨਾਰੀ ਸ਼ਕਤੀ ਹੈ, ਉੱਥੇ ਜਿੱਤ। ਭਾਰਤ ਮਾਤਾ, ਨਾਰੀ ਸ਼ਕਤੀ, ਇਹ ਜਿੱਥੇ ਵੀ ਖੜੇ ਜਾਂਦੇ ਆ, ਮਤਲਬ ਉੱਥੇ ਹੀ ਜਿੱਤ। ਪਹਿਲੇ ਮੈਂ ਆਪਣੇ ਨਾਲ ਸ਼ੁਰੂ ਕਰਦੀ ਹਾਂ। ਮੈਂ 2080 ਵਿੱਚ रखा है, आपका प्यार छुपा रखा है, आपका प्यार छुपा रखा है, चीर के देखे दिल मेरा तो पंजाब का नाम लिखा रखा। I really, ਮੈਂ ਆਪਣੇ ਦਿਲੋਂ ਪ੍ਰੇ ਕਰਦੀ ਹਾਂ, ਜਿਸ ਦਿਨ ਮੇਰਾ ਪੰਜਾਬ ਇੰਡੀਆ ਦੇ ਸਟੇਟ ਤੋਂ ਸਭ ਤੋਂ ਬਿਹਤਰ ਸਟੇਟ ਬਣੇਗਾ। ਅੱਜ ਤੇ ਲੋਕੀ ਕਹਿ ਰਹੇ ਬਦ ਤੋਂ ਬਦਤਰ ਹੋ ਗਿਆ। ਮੈਂ ਕਹਿੰਦੀ ਹਾਂ ਕਿ ਵਾਹਿਗੁਰੂ ਦੀ ਕਿਰਪਾ ਬਰਸੇਗੀ, ਇਹ ਪੰਜਾਬ ਸਵਰਗ ਬਣੇਗਾ, ਬੀਜੇਪੀ ਨੂੰ ਜਿਤਾ ਕੇ ਲਾਓ।
ਗੇਟ ਵਾਸਤੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰੀਕੇ ਦਾ ਮਹਿਸੂਸ ਹੋ ਰਿਹਾ?
ਮੈਨੂੰ ਬਹੁਤ ਅੱਛਾ ਮਹਿਸੂਸ ਹੋ ਰਿਹਾ। ਮੈਨੂੰ ਇੰਨੀ ਆਪਣੀ ਲੇਡੀਜ਼ ਮਿਲੇ ਆ ਸਾਰੇ ਪੰਜਾਬ ਨੇ, ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਆ ਇਹ ਦੇਖ ਕੇ ਕਿ ਇੱਥੇ ਜਿਹੜੀ ਨਾਰੀ ਸ਼ਕਤੀ ਹੈ, ਉਹ ਬਹੁਤ ਪਾਵਰਫੁਲ ਹੈ, because ਸਾਰੇ ਇੰਨੇ ਮਤਲਬ ਆ ਕੇ ਇਕੱਠੇ ਹੋਏ ਨੇ। ਤੇ ਮੈਨੂੰ ਯਕੀਨ ਹੈ ਕਿ ਜੇ ਇਹ ਨਾਰੀ ਸ਼ਕਤੀ ਸਪੋਰਟ ਕਰਦੀ ਆ ਸੰਧੂ ਸਾਹਿਬ ਨੂੰ ਔਰ ਭਾਰਤੀ ਜਨਤਾ ਪਾਰਟੀ ਨੂੰ, ਤੇ ਜ਼ਰੂਰ ਫਤਿਹ ਹੋਏਗੀ, ਅਸੀਂ ਬੀਜੇਪੀ ਇਲੈਕਸ਼ਨਸ ਜਿੱਤੇਗੀ।
ਤੁਸੀਂ ਖੁਦ ਸਟਾਰ ਪ੍ਰਚਾਰਕ ਵੀ ਹੋ, ਸਾਰੇ ਹਲਕਿਆਂ 'ਚ ਫਿਰਦੇ ਹੋ, ਇਸ ਹਲਕੇ 'ਚ ਵੀ ਆਏ, ਕਿਸ ਤਰੀਕੇ ਦਾ ਰਿਸਪੌਂਸ ਮਿਲਿਆ ਤੁਹਾਨੂੰ?
ਮੈਂ ਤੁਹਾਨੂੰ ਇੱਕ ਗੱਲ ਦੱਸਾਂ, I think ਮੈਂ ਕਿਉਂਕਿ ਆਈ ਬਿਲੋਂਗ ਟੂ ਪੰਜਾਬ ਨਾ, ਪੰਜਾਬੀ ਨੇ ਮੈਨੂੰ ਚੁੱਕਿਆ ਹੈ, ਮਤਲਬ ਮੈਂ ਜੋ ਵੀ ਹਾਂ, ਮੇਰੇ ਪਹਿਚਾਨ ਪੰਜਾਬ ਨੇ ਦਿੱਤੀ ਹੈ। ਤੇ ਲੁਧਿਆਣੇ ਵੀ ਮੈਨੂੰ ਬਹੁਤ ਪਿਆਰ ਮਿਲਿਆ। ਲੁਧਿਆਣੇ ਮੈਂ ਕੈਂਪੇਨ ਕਰਕੇ ਆ ਰਹੀ ਹਾਂ ਔਰ ਇੱਥੇ ਵੀ ਅੰਮ੍ਰਿਤਸਰ, ਮਤਲਬ ਉਹੀ ਲੱਗ ਰਿਹਾ ਮੈਨੂੰ ਨਾ, ਮਤਲਬ ਇੰਨਾ ਪਿਆਰ। ਤੇ ਮੈਂ ਸਮਝਦੀ ਹਾਂ ਕਿ ਜਿੰਨਾ ਮੈਨੂੰ ਪੰਜਾਬੀਆਂ ਦੀ ਹੈਗੀ ਨਾ ਮਤਲਬ ਅਹਿਮੀਅਤ, ਮੈਨੂੰ ਕੋਈ ਬੰਦਾ ਰਸਤੇ ਚੱਲਦੇ ਨਾ ਕਿਤੇ ਵੀ ਪੰਜਾਬ ਦਾ ਦਿਸਦਾ, ਲੱਗਦਾ ਪੰਜਾਬ ਦਾ, ਤਾਂ ਵੈਸੇ ਹੀ ਮੈਂ ਸਮਾਈਲ ਕਰਦੀ ਹਾਂ। ਜੇ ਮੈਂ ਕਿਤੇ ਪੱਗ ਦੇਖ ਲਿਆ ਤਾਂ ਮੈਂ ਵੈਸੇ ਹੀ ਸਤਿ ਸ਼੍ਰੀ ਅਕਾਲ ਕਰ ਦਿੰਦੀ ਹਾਂ। ਵੈਸੇ ਬੰਦਾ ਸ਼ੌਕ ਹੋ ਜਾਂਦਾ ਕਿ ਇਹ ਕਿਉਂ ਕਰ ਰਹੀ ਹੈ। ਮਤਲਬ ਮੈਨੂੰ ਇੰਨਾ ਆਪਣਾਪਨ ਲੱਗਦਾ ਹੈ ਪੰਜਾਬੀਆਂ ਤੋਂ, ਹੈ ਨਾ? ਮੈਨੂੰ ਲੱਗਦਾ ਮੇਰੇ ਇੱਕ ਵਾਰ ਮੈਨੂੰ ਯਾਦ ਹੈ, ਇੱਕ ਵਾਰ ਅਸੀਂ ਸ਼ੂਟਿੰਗ ਕਰ ਰਹੇ ਸੀ ਆਜ ਕਾ ਅਰਜੁਨ ਦੀ, ਆਪਣਾ ਅਮਿਤਾਭ ਬੱਚਨ ਜੀ ਸੀਗੇ, ਤੇ ਅਮਿਤਾਭ ਬੱਚਨ ਜੀ ਕਰਕੇ ਪੂਰਾ ਬੈਰੀਕੇਟਿੰਗ ਹੋ ਜਾਂਦੀ ਹੈ ਸ਼ੂਟਿੰਗ ਜਿੱਥੇ ਉਹ ਵੀ ਹੋਏ ਨਾ, ਤੇ ਉਹ ਨਾਲ ਹੀ ਬੈਠੇ ਸੀ। ਤੇ ਮੈਂ ਦੇਖਿਆ ਇੱਕ ਸਰਦਾਰ ਫੈਮਿਲੀ ਕੋਸ਼ਿਸ਼ ਕਰ ਰਹੀ ਹੈ ਗੇਟ ਤੋਂ ਅੰਦਰ ਆਉਣ ਦੀ, ਉਹਨਾਂ ਨੂੰ ਆਉਣ ਨਹੀਂ ਦੇ ਰਹੇ ਸੀ ਲੋਕੀ ਨਾ, ਮਤਲਬ ਜਿਹੜਾ ਬਾਊਂਸਰ ਸੀਗੇ ਸਾਰੇ। ਤੇ ਮੈਂ ਆਪਣੇ ਮੇਕਅਪ ਮੈਨ ਨੂੰ ਸੱਦਿਆ, ਮੈਂ ਕਿਹਾ ਜਾ, ਜਾ ਕੇ ਉਹ ਗੇਟ ਤੇ ਕਹਿ ਕਿ ਇਹ ਮੇਰੇ ਗੈਸਟ ਨੇ। ਜੋ ਮੈਂ ਨਹੀਂ ਜਾਣਦੀ ਸੀ, ਸਿਰਫ ਮੈਂ ਦੇਖੀ, ਪੱਗ ਦੇਖੀ, ਮੈਂ ਕਿਹਾ ਉਹਨੂੰ ਕਹੋ ਮੇਰੇ ਗੈਸਟ ਹੈ। तो ਅਮਿਤਾਭ ਜੀ ਨੇ ਕਿਹਾ, "ਹਾਂ, ਆਪਣੇ ਲੋਕ, ਆਪਣੇ।" ਉਹਨਾਂ ਦੀ ਵੀ ਮੰਮੀ ਸਰਦਾਰਨੀ ਸੀਗੀ। ਤੇ that is the feeling Punjab ਲਈ ਮੈਨੂੰ ਹੈ ਔਰ I think
40 ਸਾਲ ਪਹਿਲੇ ਤੁਸੀਂ ਫਿਲਮ ਇੰਡਸਟਰੀ ਵਿੱਚ ਆਏ।
ਹਾਂਜੀ।
40 ਸਾਲ ਪਹਿਲੇ ਅੱਜ ਦੇ ਪੰਜਾਬ ਦਾ ਕੀ ਫਰਕ ਹੈ?
40, ਇਹੀ ਦੁੱਖ ਕਿ ਅੱਖਾਂ ਦੇ ਸਾਹਮਣੇ 20 ਸਾਲਾਂ 'ਚ, ਮੈਂ ਤੁਹਾਨੂੰ ਕਹਿ ਰਹੀ ਹਾਂ ਨਾ, ਮੇਰੇ ਅੱਖਾਂ ਦੇ ਸਾਹਮਣੇ ਗੁੜਗਾਉਂ 20 ਸਾਲਾਂ ਵਿੱਚ ਸਿੰਗਾਪੁਰ ਬਣ ਗਿਆ, ਮੇਰਾ ਪੰਜਾਬ ਉੱਥੇ ਹੀ ਖਲੋਤਾ ਹੈ। ਮੇਰੇ ਪੰਜਾਬ 'ਚ ਉਹ ਡਿਵਲਪਮੈਂਟ ਉਹ ਨਹੀਂ ਹੋਈ ਆ ਜਿਹੜੀ ਹੋਣੀ ਚਾਹੀਦੀ ਸੀ। ਅੱਜ I think ਸਭ ਇੰਡੀਆ ਵਿੱਚ ਸਭ ਤੋਂ ਪਿੱਛੇ ਸਾਡਾ ਸਟੇਟ ਰਹਿ ਗਿਆ ਪੰਜਾਬ।
ਤਰੱਕੀ ਨਾ ਹੋਣ ਕਾਰਨ ਦਾ ਕੀ ਕਾਰਨ ਮੰਨਦੇ ਹੋ?
ਮੈਂ ਇਹ ਮੰਨਦੀ ਹਾਂ ਕਿ ਸਾਡੇ ਲੀਡਰਾਂ ਨੇ ਨਾ ਆਪਣੇ ਬਾਰੇ ਸੋਚਿਆ, ਆਪਣੀ ਪਾਰਟੀ ਬਾਰੇ ਸੋਚਿਆ, ਉਹ ਇੰਨਾ ਅਨਸੈਲਫਿਸ਼ਲੀ ਪੰਜਾਬ ਲਈ ਨਹੀਂ ਸੋਚਿਆ। ਜਿਸ ਇਹ ਠਾਣ ਲੈਂਦੇ ਕਿ ਬਈ ਪੰਜਾਬ ਵਿੱਚ ਅਸੀਂ ਲਾਣਾ ਹੈ, ਇੰਡਸਟਰੀਜ਼ ਲਾਣੀ ਹੈ, ਅਸੀਂ ਇੰਨਾ ਕਿਸਾਨਾਂ ਨੂੰ ਫੂਡ ਪ੍ਰੋਸੈਸਿੰਗ ਦੇ ਯੂਨਿਟਸ ਪਵਾਉਣੇ ਆ, ਅਸੀਂ AIIMS hospital, airport, railway station, ਹਰ ਚੀਜ਼, ਟਨਲਸ। ਮੁੰਬਈ ਤੁਸੀਂ ਆ ਕੇ ਦੇਖੋ ਕਿੰਨਾ ਡਿਵੈਲਪ ਹੋ ਗਿਆ, ਅੰਡਰ ਵਾਟਰ ਟਨਲਸ, ਅੰਡਰ ਅਪ ਤੋਂ ਐਨੇ ਬ੍ਰਿਜਸ ਜਿਵੇਂ ਫੋਰਨ ਕੰਟਰੀ ਚ ਹੁੰਦੇ ਆ। ਇੰਨਾ ਮਤਲਬ ਸਾਰਾ ਇੰਡੀਆ, ਯੂਪੀ ਦੇਖ ਲਓ, ਯੂਪੀ ਚ ਕਿੰਨਾ ਹੋਇਆ ਵਿਕਾਸ। ਉੱਥੇ ਮੋਦੀ ਸਾਹਿਬ ਦੀ ਸਰਕਾਰ ਹੈ ਨਾ, ਮਤਲਬ ਯੋਗੀਨਾਥ ਜੀ ਦੇ, ਤੇ ਇੰਨਾ ਡਿਵੈਲਪਮੈਂਟ ਯੂਪੀ ਤੇ ਮੈਨੂੰ ਲੱਗਦਾ ਕਿ ਮਤਲਬ ਉਹ ਜਿਵੇਂ ਸਾਨੂੰ ਨਾ ਪੰਜਾਬ ਨੂੰ ਯੋਗੀਨਾਥ ਜੀ ਜੈਸਾ ਚੀਫ ਮਿਨਿਸਟਰ ਚਾਹੀਦਾ।
ਕੀ ਮੰਨਦੇ ਤੁਸੀਂ ਇਹ ਫਿਲਮ ਇੰਡਸਟਰੀ ਚੋਂ ਇੱਕ ਸਿਆਸਤ ਦੇ ਵਿੱਚ ਆਉਣਾ, ਆ ਕੇ ਸਰਕਾਰ ਪ੍ਰਚਾਰਕ ਬਣਨਾ, ਪ੍ਰਚਾਰ ਕਰਨਾ, ਕੀ ਲੋੜ ਪੈ ਗਈ ਤੁਹਾਨੂੰ?
ਮੈਂ ਤੁਹਾਨੂੰ ਦੱਸਦੀ ਹਾਂ, ਮੈਂ ਤੁਹਾਨੂੰ ਦੱਸਿਆ ਨਾ ਕਿ ਮੇਰੇ ਆਪ ਮੈਂ ਟਰਬਲ 'ਚ ਸੀਗੀ, ਮੈਨੂੰ ਨਰਿੰਦਰ ਮੋਦੀ ਜੀ ਨੇ ਹੈਲਪ ਕੀਤਾ ਤੇ ਮੈਂ ਕਿਹਾ ਇੱਕ ਪਰਸਨ ਹੈਲਪ ਮੰਗ ਰਿਹਾ, ਉਹ ਇੱਕ ਬੰਦੇ ਦੀ ਸੁਣ ਸਕਦੇ ਆ, ਤੇ ਇਹ ਤੇ ਪੰਜਾਬ ਸਟੇਟ ਹੈ ਜਿਹਨੂੰ ਉਹ ਮੰਨਦੇ ਆ, ਜੋ ਗੁਰੂਆਂ ਨੂੰ ਉਹ ਮਾਨ ਸਨਮਾਨ ਦਿੰਦੇ ਆ। ਪੰਜਾਬ ਦਾ ਉਹ ਕਹਿੰਦੇ ਕਿ ਇੱਥੇ ਦੇ ਸ਼ਹੀਦ ਹੋਏ, ਇੱਥੇ ਉਹ ਜਵਾਨ ਹੋਏ ਸਾਰੇ, ਮਤਲਬ ਪੀਰ ਫਕੀਰ ਹੈ ਨਾ। ਇਹ ਧਰਤੀ ਬੜੀ ਪਵਿੱਤਰ ਹੈ। ਇਹ ਹੋਗੀ ਇੰਡੀਆ ਦੇ ਮੈਪ ਵਿੱਚ ਇੰਨੀ ਵੱਡਾ ਇਹਦਾ ਮਤਲਬ ਹੋਏਗਾ ਨਹੀਂ, ਮਤਲਬ ਇੰਨੀ ਵੱਡੀ ਜਗ੍ਹਾ ਨਹੀਂ ਹੈ, ਬਟ ਇੱਥੇ ਦੇ ਲੋਕਾਂ ਦੀ ਦੁਨੀਆ ਸਿਫਤ ਕਰਦੀ ਹੈ ਪੰਜਾਬ ਦੇ ਲੋਕਾਂ ਦੀ, ਹੈ ਨਾ? ਕਦੇ ਤੁਸੀਂ ਸੁਣਿਆ ਪੰਜਾਬੀਆਂ ਨੇ ਪੂਰੇ ਵਰਲਡ 'ਚ ਜਾ ਕੇ ਆਪਣਾ ਲੋਹਾ ਮਨਵਾਇਆ?
ਸਰਕਾਰਾਂ ਨੇ ਕਿਉਂ ਪਿੱਛੇ ਛੱਡਿਆ ਪੰਜਾਬ ਨੂੰ?
ਹਾਂਜੀ?
ਕੀ ਮੰਨਦੇ, ਸਰਕਾਰਾਂ ਨੇ ਕਿਉਂ ਪਿੱਛੇ ਛੱਡਿਆ ਪੰਜਾਬ ਨੂੰ?
ਮੈਨੂੰ ਲੱਗਦਾ ਹੈ, I think ਇੱਕ ਵਾਰ ਮੈਂ ਕਦੇ ਸੋਚਦੀ ਸੀ ਕਿ ਆਪਾਂ ਬੰਦਿਆਂ ਨੂੰ ਆਪਣੇ ਕੰਟਰੋਲ 'ਚ ਰੱਖਣ ਲਈ ਉਹਨਾਂ ਨੂੰ ਇਸ ਤਰ੍ਹਾਂ ਹੀ ਰੱਖੋ। ਮੈਂ ਬੰਦਾ ਬੜਾ ਹੋ ਗਿਆ, ਵੱਡਾ ਹੋ ਗਿਆ, ਉਹ ਮੈਨੂੰ ਹੀ ਅੱਗੇ ਭੁੱਲ ਜਾਏ, ਉਹ ਅੱਗੇ ਹੀ ਆਪਣਾ ਚੱਲ ਪਏਗਾ। ਮੈਨੂੰ ਤਾਂ ਕੁਛ ਇਸ ਤਰ੍ਹਾਂ ਦਾ ਲੱਗਦਾ, ਹੋ ਸਕਦਾ ਇਹ ਮਾਈਂਡ ਵਿੱਚ ਇੱਥੇ ਦੇ ਲੀਡਰਸ ਨੂੰ ਰਿਹਾ ਕਿ ਪੰਜਾਬ ਸਾਡੇ ਤੇ ਡਿਪੈਂਡੈਂਟ ਹੀ ਰਹੇ, ਇੰਨਾ ਵਿਕਾਸ ਹੀ ਨਾ ਹੋਏ ਇੱਥੇ। ਨਹੀਂ ਤਾਂ ਕਿਉਂ ਨਹੀਂ ਇੱਥੇ ਯੂਪੀ ਬਣਾ ਸਕਦੇ ਹੋ ਤੁਸੀਂ? ਹਾਂ, ਤੁਸੀਂ ਕਿਉਂ ਨਹੀਂ ਯੋਗੀਨਾਥ ਬਣ ਸਕਦੇ ਹੋ? ਇੱਥੇ ਮੈਂ ਸੁਣ ਰਹੀ ਹਾਂ ਜਿਹੜਾ ਹੁਣ ਅਨੂ ਜੀ ਨੇ ਕਿਹਾ ਕਿ ਇੱਥੇ ਪਤਾ ਨਹੀਂ ਕਿ ਉਹ ਵੀ ਹੋ ਰਹੇ ਆ, ਹੈ ਨਾ? ਅਨੂ ਜੀ ਪਿੱਛੇ ਹੀ ਆ।
ਹਾਂਜੀ, ਮਰਡਰਸ ਹੋਏ ਆ ਬਹੁਤ।
ਹਾਂ, ਇਹਨੇ ਮਰਡਰਸ ਹੋਏ ਆ, ਇਹਨੂੰ ਤਾਂ ਫਿਰ ਤਾਂ ਪੰਜਾਬ ਬਦ ਤੋਂ ਬੱਤਰ ਹੋ ਰਿਹਾ ਜੇ ਮਰਡਰਸ ਹੋ ਰਹੇ, ਚੋਰੀਆਂ ਹੋ ਰਹੀ ਹੈ।
ਚੋਰੀਆਂ ਹੁੰਦੀਆਂ।
ਹਾਂ, ਇੱਥੇ ਲਾਅ ਐਂਡ ਆਰਡਰ ਚਾਹੀਦਾ ਨਾ, ਫਿਰ ਇੱਥੇ ਯੋਗੀ ਚਾਹੀਦਾ।
ਨਸ਼ੇ ਨਾਲ ਰੋਜ਼ ਮੌਤਾਂ ਹੁੰਦੀਆਂ ਜੀ।
ਨਸ਼ੇ ਨਾਲ ਮੌਤ। ਔਰ ਇਹ ਨਸ਼ੇ ਕਿਉਂ ਪੜ ਰਹੇ? ਜੇ ਸਾਡੇ ਬੱਚਿਆਂ ਨੂੰ ਰੋਜ਼ਗਾਰ ਮਿਲੇ, ਉਹ ਕੰਮ ਤੇ ਬਿਜ਼ੀ ਹੋਣ, ਤੇ ਉਹਨਾਂ ਦਾ ਦਿਮਾਗ ਕਿੱਥੇ ਲੱਗੇਗਾ ਨਾ? ਉਹਨਾਂ ਖਾਲੀ ਦਿਮਾਗ ਤਾਂ ਡੈਵਲਸ ਮਾਊਥ ਹੈ ਨਾ, ਫਿਰ ਬੰਦਾ ਕਰਦਾ ਇਸ ਤਰ੍ਹਾਂ ਦਾ। ਬਟ ਜੇ ਕੰਮ 'ਚ ਬਿਜ਼ੀ ਹੋਏ ਤੇ ਕਿੱਥੇ ਟਾਈਮ ਮਿਲਦਾ ਸਾਨੂੰ? ਅਸੀਂ ਸ਼ੂਟਿੰਗ ਕਰਦੇ, ਸਾਨੂੰ ਟਾਈਮ ਖਾਣਾ ਖਾਣ ਲਈ ਨਹੀਂ ਮਿਲਦਾ, ਸ਼ਾਟ ਰੈਡੀ ਹੈ। ਤਾਂ ਇਸ ਤਰ੍ਹਾਂ ਦਾ ਆਪਣੇ ਬੱਚਿਆਂ ਦਾ, ਪੰਜਾਬ ਦਾ ਸ਼ਾਟ ਰੈਡੀ ਰੱਖੋ ਕਿ ਉਹਨਾਂ ਨੂੰ ਕੰਮ ਮਿਲਣਾ ਚਾਹੀਦਾ।
ਤੁਸੀਂ ਇੱਕ ਗੱਲ ਕੀਤੀ ਸੀ ਗੁਰੂ ਤੇਗ ਬਹਾਦਰ ਬਰਥ ਪਲੇਸ ਦੇ, ਰਸਤਾ ਬਹੁਤ ਖਰਾਬ ਹੈ, ਤੁਸੀਂ ਕਹਿ ਰਹੇ
ਹਾਂਜੀ, ਮੈਂ ਜਾ ਰਹੀ ਹਾਂ, ਹੁਣੇ ਹੀ ਜਾ ਰਹੀ ਹਾਂ, ਉੱਥੇ ਜਾ ਰਹੀ ਹਾਂ। ਮੈਂ ਰਸਤੇ ਦੀ ਫੋਟੋ ਲੈ ਰਹੀ ਹਾਂ, ਮੈਂ ਗੁਰਦੁਆਰੇ ਦੀ ਫੋਟੋ ਲੂੰਗੀ, ਮੈਂ ਗੁਰਦੁਆਰੇ ਜਾ ਕੇ ਦੇਖੂੰਗੀ ਕੀ ਕਮੀ ਪੇਸ਼ੀ ਹੈ, ਰਸਤਾ ਕੀ ਖਰਾਬ ਹੈ, ਉਹਦੇ 'ਚ ਕੀ, ਔਰ ਮੈਂ ਉਹ ਕਰਾ ਕੇ ਛੋੜੂੰਗੀ।
ਪ੍ਰੀਤੀ ਸਪਰੂ ਜਿਹੜੇ ਸਟੇਜ ਦੇ ਉੱਤੇ ਭਾਵੁਕ ਹੋ ਜਾਂਦੇ ਨੇ ਕਹਿੰਦੇ ਹਰ ਵਾਰੀ, ਅੱਜ ਵੀ ਭਾਵੁਕ ਹੋ ਗਏ ਸੀ, ਇਹਦਾ ਰੀਜ਼ਨ ਕੀ ਮੰਨਦੇ ਹੋ?
ਅੱਜ ਵੀ ਭਾਵੁਕ ਹੋ ਗਏ ਸੀ।
ਪਤਾ ਨਹੀਂ, ਮੈਂ ਹੈ ਵੈਰੀ, ਮੈਂ ਨਾ I think ਲੋਕੀ ਕਹਿੰਦੇ ਆ, ਮੈਂ ਬੈਸਟ ਡਾਟਰ ਹਾਂ। ਮੇਰੇ ਫਾਦਰ ਸਾਹਿਬ ਦੀ ਡੈਥ ਹੋਈ ਸੀ ਜਦ ਮੈਂ 15 ਸਾਲ ਦੀ ਸੀ। ਮੈਂ ਪੂਰਾ ਘਰ ਸੰਭਾਲ
ਪ੍ਰੀਤੀ ਸਪਰੂ ਜੀ ਆਏ ਸੀਗੇ, ਨਾਲੇ ਅਜਨਾਲੇ ਦੀ ਜਿਹੜੀ ਸਾਰੀ ਟੀਮ ਆ ਸਾਡੀ, ਉਹ ਅਜਨਾਲੇ ਦੀ ਸਾਰੀ ਸੰਗਤ ਤੇ ਅੰਮ੍ਰਿਤਸਰ ਤੋਂ ਵੀ ਸੰਧੂ ਸਾਹਿਬ ਦੀ ਟੀਮ ਆਈ ਸੀਗੀ ਜੀ। ਇੱਕ ਛੋਟੀ ਜਿਹੀ ਮਿਲਣੀ ਅਸੀਂ ਰੱਖੀ ਸੀਗੀ ਤੇ ਅਸੀਂ ਬਹੁਤ ਖੁਸ਼ ਹਾਂ, ਸਾਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਹਰ ਇੱਕ ਇਨਸਾਨ ਦੀ ਜਿਹੜਾ ਇੱਕ ਇੱਕ ਕਦਮ ਚੱਲ ਕੇ ਇੱਥੇ ਆਇਆ ਜੀ ਸਾਡੇ ਸਿਰ ਮੱਥੇ।
ਕਿੰਨਾ ਕੁ ਹੁੰਗਾਰਾ ਮਿਲੇਗਾ ਜੀ ਉਹਨਾਂ ਦੇ ਆਉਣ ਨਾਲ, ਅਸੀਂ ਪ੍ਰਚਾਰ ਕਰਨ ਲਈ ਪਹੁੰਚੇ?
ਕਿੰਨਾ ਕੁ ਬਲ ਮਿਲੇਗਾ ਮੈਨੂੰ?
ਭਾਜੀ, ਇਹ ਤੁਸੀਂ ਹੁਣ ਦੇਖਿਆ ਆ ਕਿ ਲੋਕ ਬਹੁਤ ਜ਼ਿਆਦਾ ਉਤਸ਼ਾਹਿਤ ਨੇ ਕਿ ਜਿਹੜੀ ਚੱਲ ਰਹੀ ਸਰਕਾਰ ਇਹ ਤੋਂ ਬਹੁਤ ਪਰੇਸ਼ਾਨ ਨੇ ਜੀ। ਉਹ ਚਾਹੁੰਦੇ ਆ ਕਿ ਜ਼ਰੂਰ ਮਤਲਬ ਆਪਣੇ ਜਿਹੜੇ ਹੈਗੇ ਆ ਜਜ਼ਬਾਤ, ਉਹਨਾਂ ਨੂੰ ਵੋਟਾਂ 'ਚ ਕਨਵਰਟ ਕਰਕੇ ਸੰਧੂ ਸਾਹਿਬ ਨੂੰ ਜਿਤਾਇਆ ਜਾਵੇ ਤੇ ਮੋਦੀ ਸਾਹਿਬ ਦੀ ਸਰਕਾਰ ਉੱਪਰ ਬਣਾਈ ਜਾਵੇ ਤਾਂ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਹੋ ਜਾਏ ਜੀ।
ਮਹਿਲਾਵਾਂ ਨੂੰ 1000 ਰੁਪਏ ਦੇਣ ਦਾ ਵਾਅਦਾ ਕੀਤਾ ਸੀ, ਅਜੇ ਤੱਕ ਪੂਰਾ ਨਹੀਂ ਹੋਇਆ, ਕਿਵੇਂ ਦੇਖਦੇ ਹੋ?
ਤੁਸੀਂ ਦੱਸੋ ਹੁਣ, ਸਾਰੇ ਜਗ੍ਹਾ ਤੇ ਤੁਸੀਂ ਜਾਂਦੇ ਹੋ, ਤੁਸੀਂ ਪ੍ਰੈਸ ਵਾਲੇ ਹੋ, ਸਾਡੇ ਨਾਲੋਂ ਜ਼ਿਆਦਾ ਤੁਹਾਨੂੰ ਪਤਾ ਹੈ ਜੀ ਕਿੰਨੀਆਂ ਜ਼ਿਆਦਾ ਲੇਡੀਜ਼ ਪਰੇਸ਼ਾਨ ਨੇ। ਐਡਾ ਵੱਡਾ ਵਾਅਦਾ ਕਰ ਲੈਣਾ ਤੇ ਜਦੋਂ ਕਹਿੰਦੇ ਸੀ ਸਰਕਾਰ ਬਣ ਜੂਗੀ, ਅਸੀਂ ਕਰਾਂਗੇ, ਅਸੀਂ ਬਦਲਾਅ ਲਿਆ ਰਹੇ ਹਾਂ, ਇਹ ਤਾਂ ਪਹਿਲਿਆਂ ਨਾਲੋਂ ਵੀ ਭੈੜੇ ਨਿਕਲੇ ਆ ਜੀ। ਤੇ ਹੁਣ ਇਹ ਹੈ ਕਿ ਇਹਨਾਂ ਨੂੰ ਜਿਹੜਾ ਜਵਾਬ ਲੇਡੀਜ਼ ਤਿਆਰ ਲੈ ਕੇ ਬੈਠੀਆਂ ਜੀ, ਤੁਸੀਂ ਦੇਖਿਓ ਵੋਟਾਂ 'ਚ ਬਣਦਾ ਕੀ ਆ।